ਇਹ ਪਾਕਿਸਤਾਨ ਕੰਨ ਖੋਲ ਕੇ ਸੁਣ ਲਓ, ਉਹ ਪੁਰਾਣਾ ਹਿੰਦੁਸਤਾਨ ਨਹੀਂ ਹੈ। ਹੁਣ ਇੱਕ ਇੱਕ ਬੱਚਾ ਉੱਠ ਕੇ ਇਹਨਾਂ ਨਾਲ ਪੂਰੀ ਬਰਬਰਤਾ ਨਾਲ ਪੇਸ਼ ਆਏਗਾ ਜਿਵੇਂ ਇਹ ਕਰਦੇ ਆ।
ਦੋ ਆਤੰਕੀ ਜਿਨ੍ਹਾਂ ਨੇ ਇਹ ਕਾਰਨਾਮਾ ਕੀਤਾ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਜਿਹੜੇ ਇਹਦੇ ਮਾਸਟਰਮਾਈਂਡ ਹੈ, ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਗੋਲੀ ਮਾਰ ਕੇ ਉਹਨਾਂ ਦੀ ਉਹਨਾਂ ਕੋਲ ਬਦਲਾ ਲੈਣਾ ਚਾਹੀਦਾ।
ਇਹਨਾਂ ਨੇ ਸਾਡੇ ਅਠਾਈ ਮਾਰੇ, ਅਸੀਂ ਕਸਮ ਖਾਂਦੇ ਆ ਇਹਨਾਂ ਦੇ ਅਠਾਈ ਸੌ ਮਾਰਾਂਗੇ।
ਅਸੀਂ ਚੂੜੀਆਂ ਨਹੀਂ ਪਾਈਆਂ ਹੋਈਆਂ ਪਾਕਿਸਤਾਨ ਨੂੰ, ਜਦੋਂ ਜਦੋਂ ਵੀ ਉਹਨਾਂ ਨੇ ਲਲਕਾਰਿਆ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ।
ਖੂਨ ਦੇ ਅਥਰੂ ਤੁਸੀਂ ਰਵਾਏ ਨਾ, ਅਸੀਂ ਵੀ ਰਵਾ ਕੇ ਦਿਖਾਵਾਂਗੇ।
ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ ਪਾਕਿਸਤਾਨ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ।
ਆਤੰਕਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਤੰਕਵਾਦ ਹੈ ਹੈ ਹਾਏ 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 ਆਤੰਕਵਾਦ।
ਗਾਵਾਂ ਦੇ ਉੱਤੇ ਹਮਲਾ ਆਇਆ, ਕੀ ਕਹਿਣਾ ਚਾਹੋਗੇ?
ਬੜੀ ਹੀ ਬਰਬਰਤਾ ਨਾਲ ਜਿਵੇਂ ਇਹਨਾਂ ਟੈਰਰਿਸਟ ਨੇ ਇਹ ਅਟੈਕ ਕੀਤਾ ਹੈ ਤੇ ਜਿਹੜੀ ਕਰੂਰਤਾ ਦਿਖਾਈ ਹੈ, ਅਸੀਂ ਖੂਨ ਦੀ ਇੱਕ ਇੱਕ ਬੂੰਦ ਦਾ ਬਦਲਾ ਲਵਾਂਗੇ। ਇਹ ਪਾਕਿਸਤਾਨ ਕੰਨ ਖੋਲ ਕੇ ਸੁਣ ਲਓ, ਜਿਹੜੀ ਉਹਨਾਂ ਦੀ ਆਰਮੀ ਹੈ, ਭਾਵੇਂ ਉਹਨਾਂ ਦਾ ਪ੍ਰਾਈਮ ਮਿਨਿਸਟਰ ਹੈ, ਹੁਣ ਮੋਦੀ ਜੀ ਤੇ ਅਮਿਤ ਸ਼ਾਹ ਜੀ ਤੇ ਰਾਜਨਾਥ ਸਿੰਘ ਜੀ ਦੇ ਕਰਤੱਵ ਵਿੱਚ ਅਸੀਂ ਚੁੱਪ ਨਹੀਂ ਰਵਾਂਗੇ। ਉਹ ਪੁਰਾਣਾ ਹਿੰਦੁਸਤਾਨ ਨਹੀਂ ਹੈ ਪੰਜ ਸੌ ਸਾਲ ਪਹਿਲੇ ਵਾਲਾ, ਮੇਰੀ ਗੱਲ ਸੁਣ ਲਓ, ਉਹ ਪੁਰਾਣਾ ਹਿੰਦੁਸਤਾਨ ਨਹੀਂ ਹੈ। ਹੁਣ ਇੱਕ ਇੱਕ ਬੱਚਾ ਉੱਠ ਕੇ ਇਹਨਾਂ ਨਾਲ ਪੂਰੀ ਬਰਬਰਤਾ ਨਾਲ ਪੇਸ਼ ਆਏਗਾ ਜਿਵੇਂ ਇਹ ਕਰਦੇ ਆ। ਇਹਨਾਂ ਨੇ ਸਾਡੇ ਅਠਾਈ ਮਾਰੇ ਹੈ, ਅਸੀਂ ਕਸਮ ਖਾਂਦੇ ਆ ਇਹਨਾਂ ਦੇ ਅਠਾਈ ਸੌ ਮਾਰਾਂਗੇ। ਤੇ ਜਿਹੜੀ ਖੂਨ ਦੀ ਇੱਕ ਇੱਕ ਚੀਕ ਪੁਕਾਰ ਹਰ ਘਰ ਵਿੱਚ, ਇਹ ਅਠਾਈ ਘਰ ਨਹੀਂ, ਇਹ ਪੂਰਾ ਹਿੰਦੁਸਤਾਨ ਰੋਂਦਾ ਪਿਆ। ਖੂਨ ਦੇ ਅਥਰੂ ਤੁਸੀਂ ਰਵਾਏ ਹੈ ਨਾ, ਅਸੀਂ ਵੀ ਰਵਾ ਕੇ ਦਿਖਾਵਾਂਗੇ। ਅਸੀਂ ਤੁਹਾਨੂੰ ਦੱਸ ਦਾਂਗੇ ਕਿ ਬਰਬਰਤਾ ਕੀ ਹੁੰਦੀ ਹੈ। ਤੁਸੀਂ ਸਾਡੀ ਪੇਸ਼ੈਂਸ ਦਾ ਟੈਸਟ ਲਿਆ ਹੈ, ਬਹੁਤ ਜ਼ਿਆਦਾ ਸਾਡੀ ਦੇਖ ਲਈ ਹੈ, ਲੇਕਿਨ ਹੁਣ ਦੀ ਸਾਡੀ ਸੰਵੇਦਨਸ਼ੀਲਤਾ ਸਾਡਾ ਹੁਣ ਬਸ ਬਸ ਹੋ ਗਈ ਹੈ ਤੇ ਹੁਣ ਤੁਹਾਨੂੰ ਜਵਾਬ ਮਿਲੇਗਾ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਲੱਗਦਾ ਜੇ ਧਰਮ ਨੂੰ ਵੇਖ ਕੇ ਗੋਲੀ ਚਲਾਈ ਗਈ, ਨਾਮ ਪੁੱਛ ਕੇ ਗੋਲੀ ਚਲਾਈ ਗਈ?
ਇਹੋ ਜਿਹੀ ਸ਼ਰਮਨਾਕ ਹਾਦਸਾ, ਇਹੋ ਜਿਹਾ ਸ਼ਰਮਨਾਕ ਪਹਿਲੀ ਵਾਰ ਪਹਿਲੀ ਵਾਰ ਹਿੰਦੁਸਤਾਨ ਦੀ ਧਰਤੀ ਤੇ ਕੀ ਪੂਰੇ ਦੁਨੀਆ ਦੇ ਮੁਲਕ ਵਿੱਚ ਹੈ ਪਹਿਲੀ ਵਾਰ। ਤੁਸੀਂ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਤੁਸੀਂ ਨਾਂ ਪੁੱਛ ਪੁੱਛ ਕੇ, ਧਰਮ ਪੁੱਛ ਪੁੱਛ ਕੇ, ਤੁਸੀਂ ਇੰਨੇ ਇੰਨੇ ਤੁਸੀਂ ਬਰਬਰ, ਇੰਨੇ ਬੇਸ਼ਰਮ, ਇੰਨੇ ਤੁਸੀਂ ਕਰੂਰਤਾ ਦੀ ਹੱਦਾਂ ਪਾਰ ਕਰ ਦਿੱਤੀ ਹੈ। ਅਸੀਂ ਚੁੱਪ ਨਹੀਂ ਰਹਿਣਾ ਜੇ। ਮੇਰੀ ਆਵਾਜ਼ ਨਹੀਂ ਹੈ, ਇਹ ਹਿੰਦੁਸਤਾਨ ਦੀ ਇੱਕ ਇੱਕ ਕੁੜੀ ਦੀ, ਇੱਕ ਇੱਕ ਔਰਤ ਦੀ, ਇੱਕ ਇੱਕ ਪਤਨੀ ਦੀ, ਇੱਕ ਇੱਕ ਬੱਚੀ ਦੀ, ਇੱਕ ਇੱਕ ਮਨੁੱਖ ਦੀ ਆਵਾਜ਼ ਹੈ। ਅਸੀਂ ਚੁੱਪ ਨਹੀਂ ਰਹਿਣਾ। ਜਿਹੜਾ ਧਰਮ ਦੇ ਨਾਂ ਤੇ ਤੁਸੀਂ ਖੂਨੀ ਸਾਕਾ ਸ਼ੁਰੂ ਕੀਤਾ ਹੈ, ਅਸੀਂ ਹੁਣ ਬੰਦ ਕਰਾਂਗੇ।
ਦੇਖੋ, ਬੜਾ ਹੀ ਇੱਕ ਨਿੰਦਨੀय ਇਹ ਜਿਹੜੀ ਉਹਨਾਂ ਨੇ ਹਰਕਤ ਕੀਤੀ ਹੈ, ਜੋ ਸਾਡੇ ਨਿਰਦੋਸ਼ ਨਾਗਰਿਕ ਹੈ, ਉਹਨਾਂ ਦੇ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ। ਅਸੀਂ ਅੱਜ ਰੋਸ ਕੀਤਾ ਸਾਰੇ ਸ਼ਹਿਰ ਦੇ ਵਿੱਚ। ਭਾਰਤੀ ਜਨਤਾ ਪਾਰਟੀ ਹਰ ਇਲਾਕੇ ਦੇ ਵਿੱਚ ਅੱਜ ਇਸ ਅਵਸਰ ਵਿੱਚ ਰੋਸ ਜ਼ਾਹਿਰ ਕਰ ਰਹੀ ਹੈ ਪਾਕਿਸਤਾਨ ਦੇ ਖਿਲਾਫ ਔਰ ਉਹਨਾਂ ਦੀ ਜਿਹੜੀ ਏਜੰਸੀ ਆਈਐਸਆਈ ਦੀ। ਔਰ ਅਸੀਂ ਅਪੀਲ ਕਰਦੇ ਹਾਂ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੂੰ, ਜਿਸ ਤਰ੍ਹਾਂ ਦੋ ਆਤੰਕੀ ਜਿਨ੍ਹਾਂ ਨੇ ਇਹ ਕਾਰਨਾਮਾ ਕੀਤਾ ਸੀ, ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਹੈ, ਜਿਹੜੇ ਇਹਦੇ ਮਾਸਟਰਮਾਈਂਡ ਹੈ ਉਹਨਾਂ ਨੂੰ ਵੀ ਇਸ ਤਰ੍ਹਾਂ ਹੀ ਗੋਲੀ ਮਾਰ ਕੇ ਉਹਨਾਂ ਦੀ ਉਹਨਾਂ ਕੋਲ ਬਦਲਾ ਲੈਣਾ ਚਾਹੀਦਾ।
ਲੱਗਦਾ ਬਦਲਾ ਲਿੱਤਾ ਜਾਏਗਾ?
ਬਿਲਕੁਲ ਬਦਲਾ ਲਿੱਤਾ ਜਾਏਗਾ। ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਬਦਲਾ ਲਏ ਬਗੈਰ ਨਹੀਂ ਰਹਿਣਗੇ। ਜਿਸ ਤਰ੍ਹਾਂ ਇਹ ਦੋ ਉਹਨਾਂ ਨੂੰ ਆਪਾਂ ਗੋਲੀ ਨਾਲ ਮਾਰ ਗਰਾਇਆ, ਇਸ ਤਰ੍ਹਾਂ ਹੋਰ ਵੀ ਜਿਹੜੇ ਉਹਨਾਂ ਦੇ ਮਾਸਟਰਮਾਈਂਡ ਹੈ ਉਹ ਵੀ ਇਸ ਦਵਸਤ ਹੋਣਗੇ, ਉਹਨਾਂ ਨੂੰ ਗੋਲੀ ਮਾਰਨੀ।
ਕੀ ਲੱਗਦਾ ਵੀ ਨਾਮ ਪੁੱਛ ਕੇ, ਧਰਮ ਪੁੱਛ ਕੇ ਗੋਲੀ ਚਲਾਈ ਗਈ ਸੀ, ਕੀ ਸੋਚ ਹੋਏਗੀ ਉਹਨਾਂ ਦੀ?
ਦੇਖੋ, ਇਹ ਪਾਕਿਸਤਾਨ ਜਿਹੜਾ ਇਹ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰ ਰਿਹਾ, ਕੋਸ਼ਿਸ਼ ਕਰ ਰਿਹਾ ਕਿ ਸਾਡੇ ਦੇਸ਼ ਦੇ ਵਿੱਚ ਹਿੰਸਾ ਫੈਲੇ। ਇਸ ਤਰ੍ਹਾਂ ਗੋਲੀਆਂ ਮਾਰ ਕੇ ਅੱਗੇ ਵੀ ਉਹਨਾਂ ਨੇ ਕੋਸ਼ਿਸ਼ ਕੀਤੀ, ਉਹ 'ਚੋਂ ਵੀ ਨਾਕਾਮ ਰਹੇ, ਹਰ ਵਾਰ ਨਾਕਾਮ ਰਹੇ, ਇਸ ਵਾਰ ਵੀ ਨਾਕਾਮ ਰਹਿਣਗੇ। ਦੇਖੋ, ਅਸੀਂ ਚੇਤਾਵਨੀ ਦਿੰਦੇ ਹਾਂ ਸਾਡੇ ਨਾਗਰਿਕ ਜਿਹੜੇ ਹੈ ਜਿੰਨੇ ਵੀ, ਅਸੀਂ ਚੂੜੀਆਂ ਨਹੀਂ ਪਾਈਆਂ ਹੋਈਆਂ ਪਾਕਿਸਤਾਨ ਨੂੰ। ਜਦੋਂ ਜਦੋਂ ਵੀ ਉਹਨਾਂ ਨੇ ਲਲਕਾਰਿਆ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ। ਇਸ ਵਾਰੀ ਵੀ ਜੇ ਉਹਨਾਂ ਨੇ ਇਹ ਹਰਕਤਾਂ ਨਾ ਛੱਡੀਆਂ, ਉਹਨਾਂ ਨੂੰ ਫੇਰ ਮੂੰਹ।